ਮੈਂ ਪੁੱਛਣਾ ਚਾਹੂੰਗਾ ਕਾਂਗਰਸ ਨੂੰ, ਮੈਂ ਪੁੱਛਣਾ ਚਾਹੂੰਗਾ ਵਿਜੇਂਦਰ ਸਿੰਗਲਾ ਨੂੰ ਕਿ ਕੀ ਰਾਣਾ ਕੇਪੀ ਦਾ ਇਹ ਏਜੰਡਾ ਹੈ, ਜੇ ਕਿਤੇ ਗਲਤੀ ਨਾਲ ਵੀ ਵਿਜੇਂਦਰ ਸਿੰਗਲਾ ਐਮਪੀ ਬਣ ਗਿਆ, ਕੀ ਮੇਰੇ ਭਰਾਵਾਂ ਤੇ, ਕੀ ਮੇਰੀਆਂ ਮਾਤਾਵਾਂ ਦੇ, ਕੀ ਸਾਡੇ ਲੋਕਾਂ ਦੇ ਉੱਤੇ ਧੱਕੇ ਹੋਣਗੇ, ਤਸ਼ੱਦਦ ਹੋਣਗੇ? ਫਿਰ ਉਹੀ ਗੁੰਡਾ ਰਾਜ ਆਊਗਾ। ਚੱਕ ਲਓ, ਰਖਾ ਲਓ, ਨਾਲੇ ਭੁਲੇਖੇ 'ਚ ਨਾ ਰਹੋ, ਕਿਸੇ ਨੂੰ ਨਹੀਂ ਬਖਸ਼ਿਆ। ਲੱਕੀ ਹੁਣੀ ਸਭ ਦੱਸਦੇ ਆ, ਸਿਰਫ ਸਿਰਫ ਵਰਤਿਆ। ਇੱਥੇ ਅਸੀਂ ਹਾਂ ਆਪਣੇ ਭਰਾਵਾਂ ਦੇ ਨਾਲ, ਚਾਹੇ ਗੰਭੀਰਪੁਰ ਹੋਵੇ, ਚਾਹੇ ਚੰਡੀਗੜ੍ਹ ਵਾਲਾ ਘਰ ਤੁਸੀਂ ਬਖਸ਼ਿਆ। ਡਰਾਇੰਗ ਰੂਮ ਸਾਰੇ ਹਲਕੇ ਲਈ ਖੁੱਲ੍ਹਾ, ਸਾਰੇ ਹਲਕੇ, ਸਿਰਫ ਚਾਰ ਬੰਦਿਆਂ ਲਈ ਨਹੀਂ ਹੈ। ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਆਵੇ, ਉਸ ਦਾ ਅਦਬ ਹੈ, ਸਤਿਕਾਰ ਹੈ, ਕੰਮ ਕਰੀਦਾ। ਤਾਂ ਸਮਝ ਤੋਂ ਪਾਰ ਹੈ, ਪਤਾ ਹੀ ਨਹੀਂ ਕਿਹੜੇ ਭੁਲੇਖੇ ਚ ਨੇ, ਪਤਾ ਹੀ ਨਹੀਂ ਕਿਹੜੇ ਭੁਲੇਖੇ ਚ ਨੇ। ਜਿਹੜੇ ਆਪ ਜਿਹੜੇ ਆਪ ਬੀਜੇਪੀ ਤੋਂ ਰਿਜੈਕਟ ਹੋ ਕੇ ਆਏ ਨੇ, ਰਿਜੈਕਟ ਹੋ ਕੇ, ਉਹਨਾਂ ਨੂੰ ਦੂਜਿਆਂ ਨੂੰ ਕਹਿੰਦੇ ਜੀ ਇਹ ਦਲ ਬਦਲੂ ਹੈ। ਆਪ ਰਿਜੈਕਟਡ ਮਾਲ, ਰਿਜੈਕਟਡ ਮਾਲ। ਬੀਜੇਪੀ ਵਾਲਿਆਂ ਨੇ ਵਾਸ਼ਿੰਗ ਮਸ਼ੀਨ ਰੱਖੀ ਹੈ, ਵੱਡੇ ਤੋਂ ਵੱਡਾ ਭ੍ਰਸ਼ਟਾਚਾਰੀ ਪਾਓ ਵਿੱਚ, ਐਨ ਸਾਫ਼ ਹੋ ਗਏ। ਕਈ ਮੁੱਖ ਮੰਤਰੀ ਪਾਰ ਹੋ ਗਏ, ਕਈ ਐਮਪੀ, ਕਈ ਬਿਹਾਰ ਦੇ, ਮਹਾਰਾਸ਼ਟਰ ਦੇ, ਇਧਰੋਂ ਬੰਗਾਲ ਦੇ, ਪਤਾ ਨਹੀਂ ਕਿੰਨੇ ਵੱਡੇ ਵੱਡੇ ਭ੍ਰਸ਼ਟਾਚਾਰੀ ਮਸ਼ੀਨ ਚ ਪਾਉਂਦੀ ਬੀਜੇਪੀ। ਪਾਰ ਹੋ ਗਏ। ਸਿਰਫ ਇੱਕੋ ਪੀਸ ਅੜਿਆ ਅੱਜ ਤੱਕ ਹਿੰਦੁਸਤਾਨ 'ਚ, ਇੱਕੋ ਪੀਸ ਅੜਿਆ। ਉਹ ਇੰਨਾ ਕੁ ਲੁੱਟ ਮਚਾਈ ਬੀਜੇਪੀ ਦੀ ਵੀ ਵਾਸ਼ਿੰਗ ਮਸ਼ੀਨ, ਬੀਜੇਪੀ ਦੀ ਵਾਸ਼ਿੰਗ ਮਸ਼ੀਨ ਵੀ ਜਵਾਬ ਦੇ ਗਈ। ਅਸੀਂ ਸਾਡਾ ਏਜੰਡਾ ਪੋਜ਼ਿਟਿਵ ਏਜੰਡਾ ਹੈ, ਕੰਮ ਦਾ ਏਜੰਡਾ। ਅਸੀਂ ਕਿਸੇ ਦੇ ਵੀ ਖਿਲਾਫ ਗੱਲ ਕਰਕੇ, ਪਰ ਕਿਉਂਕਿ ਉੱਥੇ ਬੋਲੇ, ਜੇ ਬੋਲੋਗੇ ਤਾਂ ਮੈਂ ਠੋਕੂੰਗਾ, ਇਹ ਯਾਦ ਰੱਖਿਓ, ਇਹ ਗੱਲ ਯਾਦ ਰੱਖਿਓ। ਆਪਣੇ ਕਿਸੇ ਭਰਾ ਦੇ ਖਿਲਾਫ, ਆਪਣੇ ਹਲਕੇ 'ਚ ਕਿਸੇ ਆਪਣੇ ਬਜ਼ੁਰਗ ਦੇ ਖਿਲਾਫ, ਆਪਣੇ ਹਲਕੇ 'ਚ ਆਪਣੇ ਕਿਸੇ ਛੋਟੇ ਭਰਾ ਦੇ ਖਿਲਾਫ ਇੱਕ ਅਲਫਾਜ਼ ਨਹੀਂ ਸੁਣੂੰਗਾ। ਤੁਹਾਡੇ ਵਾਂਗੂ ਨਹੀਂ ਹੈ ਆਪਸ 'ਚ ਹੀ ਲੜਾ ਲੜਾ ਕੇ ਮਾਰਤੇ ਆਪਸ 'ਚ। ਸਾਡਾ ਸਾਡਾ ਸਾਰਾ ਪਰਿਵਾਰ ਹੈ। ਅਸੀਂ ਪੋਜ਼ਿਟਿਵ ਏਜੰਡੇ ਦੀ ਗੱਲ ਕਰ ਰਹੇ ਹਾਂ। ਦੋ ਸਾਲਾਂ ਦੇ ਪੰਜਾਬ ਸਰਕਾਰ ਦੇ ਕੰਮ ਤੁਹਾਡੇ ਸਾਹਮਣੇ ਰੱਖੇ, ਦੋ ਸਾਲਾਂ ਦੇ ਵਿੱਚ ਆਪਣੇ ਕੀਤੇ ਹੋਏ ਕੰਮ ਤੁਹਾਡੇ ਸਾਹਮਣੇ ਰੱਖੇ। ਤੇ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰ ਰਿਹਾ, ਇਹ ਇਲੈਕਸ਼ਨ ਅੱਜ ਜਿਹੜਾ ਮਰਜ਼ੀ ਸਰਵੇ, ਜਿਹੜੇ ਮਰਜ਼ੀ ਸਰਵੇ, ਜਿੱਥੋਂ ਮਰਜ਼ੀ ਪੁੱਛ ਲਓ, ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ, ਪਰਮਾਤਮਾ ਨੇ, ਗੁਰੂ ਸਾਹਿਬ ਨੇ, ਮਹਾਮਾਈ ਨੇ ਕਿਰਪਾ ਕਰਨੀ ਹੈ, ਅਨੰਦਪੁਰ ਸਾਹਿਬ ਤੋਂ ਅਗਲਾ ਐਮਪੀ ਮਾਲਵਿੰਦਰ ਕੰਗ ਬਣਨ ਜਾ ਰਿਹਾ। ਇਹ ਹੁਣ ਸਤਿ ਸ਼੍ਰੀ ਅਕਾਲ।
ਬਲਵਿੰਦਰ ਕੰਗ ਜਿੰਦਾਬਾਦ, ਐਮਪੀ ਬਲਵਿੰਦਰ ਕੰਗ ਜਿੰਦਾਬਾਦ।
ਇਹ ਕੁਝ ਘੰਟਿਆਂ ਦੀ ਗੱਲ ਰਹਿ ਗਈ, ਉਹਨਾਂ ਨੂੰ ਸਿਹਰਾ ਲੱਗਣਾ। ਸਾਡੀ ਤਾਂ ਮੁੱਦਾ ਬਸ ਇੰਨਾ ਕੁ ਹੈ ਕਿ ਪੂਰੇ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਲੀਡ, ਸਭ ਤੋਂ ਵੱਡੀ ਜਿੱਤ ਉਹ ਇਸ ਧਰਤੀ ਤੋਂ ਹੋਵੇ, ਤਾਂ ਕਿ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਤੋਂ, ਆਪਣੇ ਵੱਖ-ਵੱਖ ਮੰਤਰੀਆਂ ਤੋਂ, ਹੋਰ ਆਪਣੇ ਸਾਥੀਆਂ ਤੋਂ ਤੇ ਆਪਣੇ ਐਮਪੀ ਤੋਂ ਵੱਧ ਤੋਂ ਵੱਧ ਸੌਗਾਤ ਆਪਣੇ ਇਲਾਕੇ ਲਈ ਲੈ ਕੇ ਆ ਸਕੀਏ, ਆਪਣੇ ਇਲਾਕੇ ਲਈ। ਮੁੱਦਾ ਬਸ ਇਹ ਹੈ ਜੀ।
ਹਰਜੋਤ ਬੈਂਸ
ਇਸ ਕਰਕੇ ਤੁਹਾਨੂੰ ਬੇਨਤੀ ਹੈ, ਅਸੀਂ ਇਹਨਾਂ ਵਰਗੇ ਨਹੀਂ ਹੈ। ਮੇਰੀ ਤੁਹਾਨੂੰ ਬੇਨਤੀ ਹੈ, ਮੇਰੀ ਆਮ ਆਦਮੀ ਪਾਰਟੀ ਦੇ ਸਾਰੀ ਟੀਮ ਨੂੰ ਵੀ ਬੇਨਤੀ ਹੈ, ਨਿਮਰਤਾ ਸਾਡੀ ਤਾਕਤ ਹੈ।